ਸਤਿ ਸ਼੍ਰੀ ਅਕਾਲ ਜੀ। ਭਾਰਤ ਸਰਕਾਰ ਵਿੱਚ ਮੇਰੇ ਵੱਡੇ ਵੀਰ ਨੂੰ ਮੰਤਰੀ ਬਣਨ ਤੇ ਬਹੁਤ ਬਹੁਤ ਵਧਾਈਆਂ। ਸਾਡੇ ਸਾਰੇ ਪੰਜਾਬ ਦੇ ਵਿੱਚ ਭਾਜਪਾ ਵਰਕਰਾਂ ਦੀ ਮਿਹਨਤ ਸਦਕਾ ਪੰਜਾਬ ਦੇ ਵਿੱਚ ਆਪਾਂ ਭਾਜਪਾ ਸਰਕਾਰ ਨੂੰ ਲੈ ਕੇ ਆਉਣਾ, ਤਾਂ ਕਿ ਪੰਜਾਬ ਦੇ ਵਿੱਚ ਅਤੇ ਭਾਰਤ ਦੇ ਵਿੱਚ ਡਬਲ ਇੰਜਣ ਸਰਕਾਰ ਜਦੋਂ ਹੋਵੇਗੀ ਤਾਂ ਉਸ ਸਮੇਂ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਆਪਦੇ ਦਾਦਾ ਜੀ ਵਾਂਗ ਅਮਨ ਸ਼ਾਂਤੀ ਜ਼ਰੂਰ ਲੈ ਕੇ ਆਉਣਗੇ। ਪੰਜਾਬ ਦੇ ਵਿੱਚ ਗੈਂਗਸਟਰਵਾਦ ਤੇ ਨਸ਼ਾ ਖਤਮ ਕਰਨ ਦੀ ਜੁਰਤ ਜੇ ਕੋਈ ਰੱਖਦਾ, ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੇ, ਕਿਉਂਕਿ ਇੱਕ ਜੁਰਤ ਵਾਲਾ ਮੁੱਖ ਮੰਤਰੀ ਹੀ ਪੰਜਾਬ ਨੂੰ ਚਲਾ ਸਕਦਾ ਹੈ। ਹੁਣ ਆ ਜਾਓ ਸਾਰੇ ਰਲ ਮਿਲ ਕੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਪੰਜਾਬ ਦੇ ਵਿੱਚ ਉਹਨਾਂ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਨ ਦੇ ਲਈ ਆਪਾਂ ਕਮਰ ਕਸੇ ਕੱਸ ਲਈਏ ਤੇ ਪੰਜਾਬ ਵਿੱਚ ਭਾਜਪਾ ਸਰਕਾਰ ਲਿਆਉਣ ਦੇ ਲਈ ਵਚਨਬੱਧ ਹੋਈਏ। ਜੈ ਹਿੰਦ, ਜੈ ਭਾਰਤ।